ਧੱਜੀਆਂ ਉੱਡਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਭੰਨਤੋੜ ਹੋ ਰਹੀ ਹੈ, ਜਿਹੜੇ ਕਿ ਬੋਰਡ ਭੰਨੇ ਗਏ ਨੇ ਆਮ ਆਦਮੀ ਪਾਰਟੀ ਵਰਕਰਾਂ ਵੱਲੋਂ ਉਹਨਾਂ ਦੇ।
ਜਿਹੜਾ ਐਮਪੀ ਬਣ ਕੇ ਬੈਠੇ, ਕੌਂਸਲਰ ਨਹੀਂ ਬਣੇਗਾ।
ਨਹੀਂ ਭਾਜੀ, ਕੀ ਗੱਲ ਵੀ?
ਜਿਹੜਾ ਵੇ ਬੰਦਾ ਕੌਂਸਲਰ ਨਹੀਂ ਬਣੇਗਾ, ਕਿਸੇ ਪਾਰਟੀ ਚੱਲ ਜਾਵੇ, ਕਿਤੋਂ ਵੋਟ ਨਹੀਂ ਪੈਣੀ ਉਹਨੂੰ, ਕਿਤੋਂ ਵੋਟ ਨਹੀਂ ਪੈਣੀ।
ਨਹੀਂ, ਇਸ ਵਾਰੀ ਕੀ ਕੀ ਲੱਗਦਾ, ਲੋਕ ਲੋਕ ਵੋਟ ਪਾਣਗੇ? ਇਸ ਤੋਂ ਬਾਅਦ ਵੋਟ ਪਾਣਗੇ ਲੋਕ?
ਪਾਏਗਾ ਜੀ। ਇਹਨਾਂ ਨੇ ਆਮ ਆਦਮੀ ਪਾਰਟੀ ਧੋਖਾ ਦਿੱਤਾ, ਲੋਕਾਂ ਨੂੰ ਧੋਖਾ ਦਿੱਤਾ ਇਹਨਾਂ ਨੇ।
ਬਹੁਤ ਜ਼ਿਆਦਾ ਧੋਖਾ, ਵਿਸ਼ਵਾਸਘਾਤ ਕੀਤਾ ਆ। ਰਿੰਕੂ ਨੇ ਚੰਗੀ ਗੱਲ ਨਹੀਂ ਕੀਤੀ।
ਇਹ ਧੋਖਾ ਕੀਤਾ ਇਹਨਾਂ ਨੇ, ਇਹਨਾਂ ਨੂੰ ਲੋਕ ਮਾਫ ਨਹੀਂ ਕਰਨਗੇ। ਧੋਖਾ ਕੀਤਾ ਇਹਨਾਂ ਨੇ।
ਵੀ ਗਏ ਪਹਿਲੇ ਇਹ
ਧੋਖਾ ਕੀਤਾ ਇਹਨਾਂ ਨੇ।
ਨਹੀਂ, ਤੁਹਾਡੇ ਨਾਲ ਰਲ ਕੇ ਜਿਹੜਾ ਆਪ ਜੁਆਇਨ ਕੀਤੀ ਹੁਣ ਜਿਹੜਾ, ਸੋ ਅੱਖਾਂ ਦੇ ਵਿੱਚ ਆਂਸੂ ਦਿਖਦੇ ਹੋਏ ਦਿਖਾਈ ਦੇ ਰਹੇ ਨੇ।
ਇਹਨਾਂ ਨੇ ਪਾਰਟੀ ਨੂੰ ਧੋਖਾ ਦਿੱਤਾ ਜੀ, ਲੋਕਾਂ ਨੂੰ ਧੋਖਾ ਦਿੱਤਾ ਇਹਨਾਂ ਨੂੰ।
ਰੋਡ ਦੇ ਉਤਰੇ ਨੇ, ਦੇਖ ਸਕਦੇ ਲਗਾਤਾਰ।
ਆ ਕੀ ਹੋਇਆ?
ਭਾਈ, ਅੰਦਰ ਰੱਖੋ, ਅੰਦਰ ਰੱਖੋ ਫੋਨ, ਅੰਦਰ ਰੱਖੋ ਯਾਰ।
ਪੰਜਾਬ ਦੇ ਗੱਦਾਰ।
ਦੱਸ ਦਿਓ ਸਰ, ਥੋੜਾ ਬਰੀਫ ਕਰ ਦਿਓ ਜਿਹੜਾ ਅੱਜ ਪ੍ਰਦਰਸ਼ਨ ਹੋ ਰਿਹਾ, ਥੋੜਾ ਦੱਸ ਦਿਓ ਭਾਈ, ਦੱਸ ਦਿਓ, ਥੋੜਾ ਬਰੀਫ ਕਰ ਦਿਓ।
ਜੋ ਸੁਸ਼ੀਲ ਰਿੰਕੂ ਜੀ ਹੀ ਪੂਰੇ ਪੰਜਾਬ ਦੇ ਨਾਲ ਧੋਖਾ, ਜਿਨ੍ਹਾਂ ਲੋਕਾਂ ਨੇ ਉੱਤੇ ਵਿਸ਼ਵਾਸ ਕੀਤਾ ਸੀ ਉਹਨਾਂ ਦੇ ਨਾਲ ਧੋਖਾ ਕਰਕੇ ਗਏ ਨੇ।
ਹੂੰ।
ਐਦਾਂ ਦੇ ਬੰਦਿਆਂ ਨੂੰ ਪੂਰੇ ਪੰਜਾਬ ਨੂੰ ਨਕਾਰਨਾ ਚਾਹੀਦਾ। ਜੋ ਆਪਣੇ ਜਲੰਧਰ ਸ਼ਹਿਰ ਦੇ ਨਹੀਂ ਹੋਏ, ਉਹ ਕਿਸੇ ਦੇ ਨਹੀਂ ਹੋ।
ਕੀ ਲੱਗਦਾ ਹੁਣ ਜਿਹੜਾ VOTING, ਹੁਣ ਜਿਹੜੇ ਪਾਰਟੀ ਵੱਲੋਂ ਖੜੇ ਹੋਏ ਨੇ, VOTING ਪਏਗੀ, ਕੀ ਲੱਗਦਾ ਤੁਹਾਨੂੰ?
ਇਹਨਾਂ ਨੂੰ ਇਸ ਤੋਂ ਵੱਧ ਮੈਨੂੰ ਲੱਗਦਾ ਵੋਟਾਂ ਨੋਟੇ ਨੂੰ ਪੈ ਜਾਣੀਆਂ।
ਹਾਂ।
ਸੁਸ਼ੀਲ ਰਿੰਕੂ ਪੁੱਠੇ ਮੂੰਹ ਡਿੱਗੂਗਾ ਤੇ ਫਿਰ ਮਿੰਨਤ ਲਈ ਆਊਗਾ।
ਹਾਂ।
ਪੈਸਿਆਂ ਦੀ ਜਿਹੜੀ ਗੱਲ ਕੀਤੀ ਗਈ ਹੈ ਕਿ ਕਾਫੀ ਕਰੋੜ ਦੇ
ਬਿਲਕੁਲ ਜੀ, ਬਿਲਕੁਲ ਬਿਲਕੁਲ, ਸਾਰਾ ਕੁਝ ਸੱਚ ਆ। ਬੀਜੇਪੀ ਸਰਕਾਰ ਹਰ ਇੱਕ ਬੰਦੇ ਨੂੰ ਅਪਰੋਚ ਕਰਦੀ ਪਈ ਆ, ਹਰ ਇੱਕ ਨੂੰ ਖਰੀਦਣ ਦੀ ਕੋਸ਼ਿਸ਼ ਕਰਦੀ ਪਈ ਆ। ਜਿਹੜੇ ਵਿਕਾਊ ਸੀਗੇ ਉਹਨਾਂ ਨੂੰ ਲੋਕਾਂ ਨੂੰ ਸਾਰਾ ਪਤਾ, ਪੁੱਠੇ ਮੂੰਹ ਡਿੱਗਣਗੇ। ਇਸ ਤੋਂ ਵੱਧ ਵੋਟਾਂ ਨੋਟੇ ਨੂੰ ਪੈਣਗੀਆਂ, ਮੈਨੂੰ ਲੱਗਦਾ ਵੀ ਇਹਨਾਂ ਨੂੰ।
ਕੀ ਲੱਗਦਾ ਹੋਰ ਵੀ ਹੋਰ ਵੀ ਵਰਕਰ ਜਾਣ ਦੀ ਸੰਭਾਵਨਾ ਹੈਗੀ ਹੈ?
ਨਹੀਂ, ਬਿਲਕੁਲ ਨਹੀਂ, ਐਸਾ ਨਹੀਂ ਹੈ।
ਪਾਰਟੀ ਨੇ
ਪਾਰਟੀ ਨੇ ਇੰਨਾ ਮਾਨ ਸਨਮਾਨ ਦਿੱਤਾ, ਜਿਹੜੇ ਬੰਦੇ ਪਾਰਟੀ ਦਾ ਮਾਨ
ਸਰਦਾਰ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਨਾਲ ਧੋਖਾ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ।
ਪੰਜਾਬ ਦੇ ਲੋਕਾਂ ਦੇ ਨਾਲ
ਆਉਣ ਵਾਲੇ ਸਮੇਂ ਜਲੰਧਰ ਦੇ ਲੋਕ ਇਹਨਾਂ ਨੂੰ ਦੱਸਦੇ।
ਕੀ ਲੱਗਦਾ ਭਾਜੀ, ਹੋਰ ਵੀ ਬੰਦੇ ਜਾ ਸਕਦੇ ਨੇ ਪਾਰਟੀ ਛੱਡ ਕੇ?
ਖਰੀਦੋ ਫਰੋਖਤ ਚੱਲ ਰਹੀ ਹੈ।
ਹਾਂ।
ਠੀਕ ਹੈ, ਵੱਡੇ ਠੱਗ ਬੈਠੇ ਨੇ ਜੋ ਕਿ ਉੱਪਰ ਬੈਠੇ ਵੱਡੇ ਠੱਗ ਨੇ।
ਹਾਂ। ਹੂੰ।
ਉਹ ਹਰ ਬੰਦੇ ਨੂੰ ਇਮੋਸ਼ਨਲੀ ਬਲੈਕਮੇਲ ਕਰਕੇ ਕਿਸੇ ਤੇ ਈਡੀ ਛੱਡੀ ਜਾ ਰਹੀ ਹੈ, ਕਿਸੇ ਤੇ ਕੁਝ ਪਰਚਿਆਂ ਦੇ
ਹੂੰ।
ਪਰ ਏਦਾਂ ਦੇ ਬੰਦੇ ਪੰਜਾਬ ਨਕਾਰੂਗਾ।
ਪਰਚਿਆਂ ਦੇ ਕੇ, ਪਰ ਇਦਾਂ ਦੇ ਬੰਦਿਆਂ ਨੂੰ ਪੰਜਾਬ ਨਕਾਰੂਗਾ।
ਠੀਕ।
ਸਰ, ਅਪਰੋਚ ਕੀਤੀ ਗਈ ਹੈ ਹੋਰ ਵੀ ਜਿਹੜੇ ਵਰਕਰਸ ਨੇ?
ਬਿਲਕੁਲ ਜੀ, ਬਿਲਕੁਲ ਅਪਰੋਚ ਕੀਤੀ ਜਾ ਰਹੀ ਹੈ, ਪਰ ਪੰਜਾਬ ਦੇ ਲੋਕੀ ਸਿਆਣੇ ਨੇ ਸਾਰੇ। ਇਦਾਂ ਦੇ ਜਿਹੜੇ ਵੀ ਬੰਦੇ ਜਾਣਗੇ, ਉਹਨਾਂ ਨੂੰ ਪੰਜਾਬ ਨਕਾਰੂਗਾ।
ਠੀਕ ਹੈ, ਹੰਗਾਮਾ ਹੋ ਰਿਹਾ, ਥੋੜਾ ਦੱਸ ਦਿਓ ਉਹਦੇ ਬਾਰੇ।
ਹੰਗਾਮਾ ਇਹ ਹੋਇਆ ਕਿ ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਵੈਸਟ ਦੇ ਵਿਧਾਇਕ ਤੇ ਇੱਥੇ ਦੇ ਜਲੰਧਰ ਦੇ ਮੈਂਬਰ ਪਾਰਲੀਮੈਂਟ ਆਮ ਆਦਮੀ ਪਾਰਟੀ ਨੂੰ ਛੱਡ ਗਏ ਸੀ। ਉਹਨਾਂ ਛੱਡਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਲੀਡਰ ਔਰ ਵਰਕਰ ਇੱਥੇ ਇਕੱਠੇ ਹੋਏ ਸੀ। ਇਕੱਠੇ ਹੋ ਕੇ ਕਾਫੀ ਨਾਅਰੇਬਾਜ਼ੀ ਵੀ ਹੋਈ ਆ। ਉਸ ਤੋਂ ਬਾਅਦ ਕਈ ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਸੀ ਕਿ ਅਸੀਂ ਤੁਹਾਨੂੰ ਐਮਐਲਏ ਬਣਾਇਆ, ਅਸੀਂ ਤੁਹਾਨੂੰ ਐਮਪੀ ਬਣਾਇਆ, ਤੁਸੀਂ ਸਾਨੂੰ ਇੱਦਾਂ ਕੋਈ ਛੱਡ ਕੇ ਚੱਲ ਗਏ ਜੇ। ਠੀਕ ਹੈ, ਜੇ ਕੇਜਰੀਵਾਲ ਤੁਹਾਡੇ ਸੁਪਰੀਮੋ ਉੱਥੇ ਉਹਨਾਂ ਤੇ ਕੋਈ ਝੂਠਾ ਪਰਚਾ ਪੈ ਗਿਆ ਤੇ ਤੁਹਾਨੂੰ ਇਦਾਂ ਨਹੀਂ ਕਰਨਾ ਚਾਹੀਦਾ ਸੀ। ਉਸ ਰੋਸ ਦੇ ਵਿੱਚ ਆ ਕੇ ਕਈ ਵਰਕਰਾਂ ਨੇ ਕੀ ਕੀਤਾ ਕਿ ਐਮਐਲਏ ਦਾ ਬੋਰਡ ਤੋੜਤਾ, ਐਮਪੀ ਦਾ ਬੋਰਡ ਤੋੜਤਾ, ਜਿਹੜਾ ਕਿ ਨਹੀਂ ਕਰਨਾ ਚਾਹੀਦਾ ਸੀ ਮੇਰੇ ਹਿਸਾਬ ਨਾਲ। ਪਰ ਤੁਹਾਨੂੰ ਪਤਾ ਹਰ ਬੰਦੇ ਦੀ ਆਪਣੀ ਆਪਣੀ ਭਾਵਨਾ ਹੁੰਦੀਆਂ, ਭਾਵਨਾ ਨੂੰ ਕਈ ਬੰਦੇ ਰੋਕ ਲੈਂਦੇ ਆ, ਕਈ ਨਹੀਂ ਰੋਕਦੇ, ਬਸ ਇੰਨਾ ਹੀ ਹੋਇਆ। ਬਾਕੀ ਮੈਂ ਏਡੀਸੀਪੀ ਸਾਹਿਬ ਜਿਹੜੇ ਆਪਣੇ ਅਦਿੱਤਿਆ ਸਾਹਿਬ ਨੇ ਆਈਪੀਐਸ ਅਫਸਰ, ਉਹਨਾਂ ਦੀ ਕਾਰਜਗੁਜ਼ਾਰੀ ਤੋਂ ਬਹੁਤ ਜ਼ਿਆਦਾ ਖੁਸ਼ ਹਾਂ, ਕਿਉਂਕਿ ਉਹਨਾਂ ਨੇ ਬੜੇ ਤਰੀਕੇ ਨਾਲ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਵੀ ਸਮਝਾਤਾ ਆ, ਉਹਨਾਂ ਨੂੰ ਵੀ ਤਿੱਤਰ ਬਿੱਤਰ ਤਕਰੀਬਨ ਤਕਰੀਬਨ ਕਰਤਾ ਹੈ ਤੇ ਪੁਲਿਸ ਨੇ ਕੋਈ ਐਡਾ ਵੱਡਾ ਕੋਈ ਵੱਡਾ ਮਤਲਬ ਕਹਿੰਦਾ ਵਾ ਸਖਤੀ ਵਾਲਾ ਐਕਸ਼ਨ ਵੀ ਨਹੀਂ ਕੀਤਾ ਤੇ ਕੰਮ ਸਾਰਾ ਮੇਰਾ ਕਹਿੰਦਾ ਵਾ ਸ਼ਾਂਤੀਪੂਰੀ ਤਰੀਕੇ ਨਾਲ ਮੁੱਕ ਗਿਆ।
ਮਾਨ ਸਾਹਿਬ, ਕੇਜਰੀਵਾਲ ਸਾਹਿਬ ਬਹੁਤ ਵਧੀਆ ਆ ਕੰਮ, ਉਹ ਲੋਕਾਂ ਨੂੰ ਕਾਫੀ ਰਾਹਤ ਮਿਲੀ ਆ। ਲੇਕਿਨ ਤੁਹਾਨੂੰ ਪਤਾ ਹੀ ਆ ਹੁਣ ਇਹ ਮੋਦੀ ਸੈਂਟਰ 'ਚ ਬੈਠਾ ਆ, ਇਹ ਕ- ਕੰਮ ਕਰਾਈ ਜਾਂਦਾ ਆ, ਉਹ ਜੋ ਉਹਦਾ ਸੈਂਟਰ 'ਚ ਬੈਠਾ ਤਰ ਕਰਕੇ ਉਹਦੀ ਚੱਲਦੀ ਆ। ਲੇਕਿਨ ਪਬਲਿਕ ਨੂੰ ਪਤਾ ਆ, ਜੇ ਵੋਟਾਂ ਪੈਣੀਆਂ ਪਬਲਿਕ ਦੇ ਸਿਰ ਤੇ ਪੈਣੀਆਂ, ਪਬਲਿਕ ਨੂੰ ਸਭ ਪਤਾ ਆ। ਠੀਕ ਨਾ, ਇਹ ਭੁਲੇਖੇ ਜਾਂ ਇਹਦੇ ਬੀਜੇਪੀ ਵੀ ਸਾਨੂੰ ਵੋਟਾਂ ਪੈ ਜਾਣਗੀਆਂ।
ਐਮਪੀ ਰਿੰਕੂ ਨੂੰ ਜਿਤਾਉਣ ਵਾਸਤੇ ਹਰ ਇੱਕ ਵਰਕਰ ਕਾਫੀ ਦਿਨ ਰਾਤ।
ਮੈਂ ਕਹਿੰਦਾ ਰਾਤ ਦਿਨ ਇੱਕ ਕੀਤੀ ਮਹਾਰਾਜ, ਮੈਨੂੰ ਦਿਨ ਨਹੀਂ ਭੁੱਲਦੇ। ਉਹ ਭੁੱਖੇ ਭਾਣੇ ਰਹੇ ਅਸੀਂ, ਸਾਨੂੰ ਨਕੋਦਰ ਦਿੱਤਾ ਸੀ ਘਰ ਘਰ ਜਾ ਕੇ, ਇਹਨਾਂ ਨੂੰ ਕਹਿੰਦੇ ਬੰਦਾ ਸਹੀ ਨਹੀਂ, ਫਿਰ ਵੀ ਅਸੀਂ ਵੋਟਾਂ ਪਾਈਆਂ। ਚਲੋ ਇੱਕ ਮੌਕਾ ਦਿਓ ਸਾਡੀ ਆਮ ਪਾਰਟੀ।
ਮੈਂ ਤਾਂ ਗਿਆ ਮੇਰੀ, ਉਹ ਸਾਨੂੰ ਰਿਪਰੈਜ਼ੈਂਟ ਕਰਦੇ ਸੀ। ਟ੍ਰੇਨ ਜਿਹੜੀ ਇੱਥੋਂ ਅ, ਬੰਦੇ ਭਾਰਤ, ਜਿਹੜੀ ਬੰਦੇ ਭਾਰਤ ਆ ਜੀ, ਉਹ ਸਾਨੂੰ ਰਿਪਰੈਜ਼ੈਂਟ ਕਰਕੇ ਉਹਨਾਂ ਨੇ ਕਰਾਇਆ। ਏਅਰਪੋਰਟ ਤੇ ਜੋ ਫਲਾਈਟ ਆ, ਸਾਨੂੰ ਰਿਪਰੈਜ਼ੈਂਟ ਸਾਨੂੰ ਰਿਪਰੈਜ਼ੈਂਟ ਕਰ ਆਪਣੇ ਆਪ ਹੀ ਇੱਕੋ ਪਲੇਟਫਾਰਮ ਦੇ ਉੱਪਰ ਇਕੱਠੇ ਹੋ ਗਏ।
ਤੁਹਾਨੂੰ ਲੱਗਦਾ ਹੈ ਕਿ ਈਡੀ ਵੱਲੋਂ ਜਿਹੜੀ ਕਾਰਵਾਈ ਅਰਵਿੰਦ ਕੇਜਰੀਵਾਲ ਤੇ ਕੀਤੀ ਗਈ, ਕਿ ਉਸੇ ਡਰ ਦੇ ਅਹ, ਸਦਕੇ ਇਹਨਾਂ ਵੱਲੋਂ ਬੀਜੇਪੀ ਜੁਆਇਨ ਕਰ ਲਈ ਗਈ, ਕਿ ਕਿਤੇ ਨਾ ਕਿਤੇ ਸਾਡੇ ਤੇ ਸਾਨੂੰ ਵੀ ਹੁਣ ਹੱਥ ਪੈ ਸਕਦੇ ਨੇ?
ਤੁਸੀਂ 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 ਇਹ ਵੀ ਕਹਿ ਸਕਦੇ ਈਡੀ ਵਾਲਾ ਵੀ, ਹੋਰ ਵੀ ਕੁਝ ਕਹਿ ਸਕਦੇ ਆ, ਕਈ ਕੁਝ ਫਾਈਨੈਂਸ਼ੀਅਲੀ ਵੀ ਕਈ ਪ੍ਰੋਬਲਮ ਹੋ ਜਾਂਦੀ।
ਨਹੀਂ, ਇਹ ਤਾਂ ਤੁਸੀਂ ਕਹਿਣਾ ਸਰ, ਤੁਸੀਂ ਦੱਸ ਦਿਓ ਜੀ, ਦੱਸ ਦਿਓ ਸਰ ਥੋੜਾ ਦੱਸ।
ਨਹੀਂ ਨਹੀਂ, ਹੋਰ ਚੀਜ਼ਾਂ ਹੋ ਜਾਂਦੀਆਂ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
Thank you, thank you.
Poster ਫੜ ਕੇ, ਪੰਜਾਬ ਗੱਦਾਰ ਦੇ ਜਿਹੜੇ ਪੋਸਟਰ ਫੜ ਕੇ ਪ੍ਰਦਰਸ਼ਨ ਕਰਦੇ।
ਖੜੇ ਸੀ ਸਾਹਮਣੇ, ਖੜੇ ਸੀਗੇ ਤੁਹਾਡੇ ਸਾਹਮਣੇ, ਤੋੜ ਰਹੇ ਸੀ ਤੁਸੀਂ।
ਇਹ- ਇਹਦੇ 'ਚ ਬੜਾ ਸਿੰਪਲ ਹੈਗਾ ਕਿ ਜਿਹੜੇ ਜਿਹੜੇ ਬੰਦੇ ਤੇ ਜ਼ਿਆਦਾ ਜਦ ਤੋੜ ਫੋੜ ਹੋਈ ਹੈ, ਉਸ ਟਾਈਮ ਤੇ ਮੈਂ ਇੰਟਰਵੀਨ ਕੀਤਾ ਹੈ। ਮੈਂ ਖੁਦ ਆ ਕੇ ਇੰਟਰਵੀਨ ਕਰਕੇ ਉਹਨਾਂ ਨੂੰ ਰੁਕਾਇਆ, ਉਹਨਾਂ ਨੂੰ ਸਾਈਡ ਕਰਾਇਆ। ਇਹਦੇ ਤੇ ਇਹਦੇ ਤੇ ਬੜਾ ਸਿੰਪਲ ਹੈ, will take legal ਲੀਗਲ ਐਕਸ਼ਨ ਲੈਵਾਂਗੇ।
ਕੀ ਕਾਰਵਾਈ ਕੀ ਕਰੋਗੇ? ਮਾਹੌਲ ਜੋ ਤਣਾਅਪੂਰਨ ਹੋ ਰਹਾ ਥਾ ਇਸ
ਇਹ ਦੇਖੋ ਜੀ, ਐਜ਼ ਆਫ now ਤੁਸੀਂ ਵੀ ਦੇਖ ਸਕਦੇ ਹੋ ਕਿ ਜਦੋਂ ਅਹ, ਉਸ ਟਾਈਮ ਹੈ, ਤੁਸੀਂ ਹੁਣ ਵੀ ਦੇਖ ਸਕਦੇ ਹੋ, ਜਿਹੜਾ ਅਹ, ਭੀੜ ਹੈ ਉਹ ਡਿਸਪਰਸ ਹੋ ਗਈ ਹੈ। ਅਸੀਂ ਇਸ ਚੀਜ਼ ਨੂੰ ਬੜੀ ਸੀਰੀਅਸਲੀ ਨਾਲ ਅਸੀਂ ਲੈਂਦੇ ਔਰ ਅਸੀਂ ਇਹ- ਇਹਨੂੰ ਬੜਾ ਸੀਰੀਅਸਲੀ ਨਾਲ, ਗੰਭੀਰਤਾ ਨਾਲ ਲੈ ਕੇ ਜਿਹੜੇ ਵੀ ਸਾਡੀ ਇੱਥੇ ਅਹ, ਜਿਹੜੀ ਹੈਗੀ ਸਟੈਟਿਕ ਸਰਵੇਲੈਂਸ ਟੀਮ ਹੈ, ਉਹ ਉਹਦੇ ਅਹ, ਅਸੀਂ ਵੀਡੀਓ ਕੈਮਰਾਜ਼ ਵੀ ਹੈਗੇ, ਉਹਨੂੰ ਅਸੀਂ ਚੈੱਕ ਕਰਾ ਕੇ ਜਿਹੜੇ ਵੀ ਬੰਦੇ ਤੇ ਕਾਰਵਾਈ ਹੋਏਗੀ, ਅਸੀਂ ਉਹਦੇ ਤੇ ਕਾਰਵਾਈ ਬਿਲਕੁਲ ਬਿਲਕੁਲ।
ਮਤਲਬ ਕਾਰਵਾਈ ਹੋਊਗੀ। ਪੰਜਾਬ ਦੇ ਕਿਸਾਨ ਮੁਰਦਾਬਾਦ,
ਲੱਤਾਂ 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 ਵੱਜਦੀਆਂ ਪਈਆਂ ਆ, ਦੇਖ ਸਕਦੇ ਲੱਤਾਂ ਵੱਜਦੀਆਂ ਪਈਆਂ, ਦੇਖ ਸਕਦੇ ਲੱਤਾਂ ਵੱਜਦੀਆਂ ਪਈਆਂ ਪੋਸਟਰਾਂ ਦੇ।